ਹੈਲੋ ਜੀ, ਸਤਿ ਸ਼੍ਰੀ ਅਕਾਲ। ਕਿਵੇਂ ਹੋ ਜੀ ਸਾਰੇ? ਠੀਕ ਠਾਕ ਹੋਵੋਗੇ? ਪਰਮਾਤਮਾ ਦੀ ਕਿਰਪਾ ਨਾਲ ਤੰਦਰੁਸਤ ਹੋਵੋਗੇ, ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਹਾਂਜੀ, ਤੇ ਹੋਰ ਆਪਦੀ ਜ਼ਿੰਦਗੀ ਮਜ਼ੇ ਨਾਲ ਜਿਉ ਰਹੇ ਹੋਵੋਗੇ। ਹਾਂਜੀ, ਇੱਥੇ ਹੋ ਗਿਆ ਸੀ ਦੁਪਹਿਰ ਦਾ ਟਾਈਮ। ਫਤਿਹ ਸਕੂਲ ਤੋਂ ਆਇਆ ਸੀ ਸ਼ਾਇਦ, ਪਤਾ ਨਹੀਂ ਛੁੱਟੀ ਜੀ, ਬਸ 2 ਦਿਨ ਦਾ ਮੈਂ ਬਲੌਗ ਇਕੱਠਾ ਕਰਤਾ ਜੀ। ਇੱਥੇ ਬਣਾਈਆਂ ਸੀ ਮੈਂ ਨੂਣ ਮਿਰਚ ਵਾਲੀਆਂ ਸੇਮੀਆਂ, ਕਿਉਂਕਿ ਤੁਹਾਨੂੰ ਪਤਾ ਹੀ ਹੈ ਬੱਚੇ ਅੱਜ ਕੱਲ੍ਹ ਥੋੜ੍ਹੀ ਜਿਹੀ ਮਿੱਠੀਆਂ ਚੀਜ਼ਾਂ ਅਵੋਇਡ ਕਰ ਦਿੰਦੇ ਨੇ, ਹੈ ਨਾ? ਵੀ ਕਈ ਵਾਰੀ ਤਾਂ ਚਲੋ ਖਾ ਵੀ ਲੈਂਦਾ, ਕਈ ਵਾਰੀ ਉਹਦਾ ਮਨ ਹੁੰਦਾ ਵੀ ਨਹੀਂ ਕਹਿੰਦਾ। ਅੱਜ ਉਹਦਾ ਥੋੜ੍ਹੀ ਜਿਹੀ ਗਰਾਰੀ ਅੜੀ ਹੋਈ ਸੀ ਮੈਗੀ 'ਤੇ, ਤਾਂ ਕਰਕੇ ਫਿਰ ਆਪਾਂ ਵਿੱਚ ਜੋ ਮੇਰੇ ਕੋਲ ਸਬਜ਼ੀਆਂ ਅਵੇਲੇਬਲ ਹੈਗੀਆਂ ਸੀਗੀਆਂ ਉਹ ਪਾ ਕੇ ਮੈਂ ਬਣਾਤੀ ਸੀ, ਸੇਮੀਆਂ ਬਣਾ ਲਈਆਂ ਸੀਗੀਆਂ। ਅਤੇ ਇਹ ਰੈਸਪੀ ਤੁਹਾਡੇ ਨਾਲ ਪਹਿਲਾਂ ਵੀ ਮੈਂ ਸ਼ੇਅਰ ਕੀਤੀ ਹੋਈ ਆ, ਬਣਾ ਕੇ ਦੇਖਿਓ, ਬਹੁਤ ਟੇਸਟੀ ਬਣਦੇ ਨੇ। ਉਸ ਤੋਂ ਬਾਅਦ ਜੀ ਆਪਾਂ ਵੀ ਖਾ ਕੇ ਹੋ ਗਏ ਸੀ ਫ੍ਰੀ। ਫਿਰ ਉਸ ਤੋਂ ਬਾਅਦ ਕੱਪੜਿਆਂ ਦੀ ਤਹਿ ਲਗਾ ਕੇ ਰੱਖੀਆਂ ਪਈਆਂ ਸੀ, ਫਿਰ ਲੱਗ ਗਏ ਸੀ ਜੀ ਆਪਾਂ ਸੈੱਟ ਕਰਨ। ਮੈਂ ਕਿਹਾ ਵੀ ਚਲੋ ਥੋੜ੍ਹੇ ਬਹੁਤੇ ਜਿਵੇਂ ਕੱਪੜੇ ਇੱਧਰ ਉੱਧਰ ਹੋਏ ਹੁੰਦੇ ਨੇ, ਵੀ ਨਾਲੇ ਤਾਂ ਉਹ ਸੈਟਿੰਗ ਹੋ ਜੂਗੀ, ਨਾਲੇ ਇਹ ਕੱਪੜੇ ਤਹਿ ਲਗਾਈਆਂ ਹੋਈਆਂ ਨੇ ਜੀ, ਇਹਨਾਂ ਨੂੰ ਟਿਕਾਣੇ ਸਿਰ ਲਾਈਏ। ਕਿਉਂਕਿ ਫਿਰ ਤੁਹਾਨੂੰ ਪਤਾ ਹੀ ਹੈ ਨਾ ਵੀ ਕੱਪੜੇ ਧੋਣੇ ਸੌਖੇ ਨੇ ਜੀ, ਸਾਂਭਣੇ ਮੈਨੂੰ ਤਾਂ ਉਦੋਂ ਵੀ ਵੱਧ ਔਖੇ ਲੱਗਦੇ ਹੁੰਦੇ ਨੇ, ਕਿਉਂਕਿ ਧੋਤੇ ਇੱਕ ਜਗ੍ਹਾ 'ਤੇ ਜਾਂਦੇ ਨੇ ਜੀ, ਸਾਂਭਣ ਟਾਈਮ ਹਰ ਇੱਕ ਦੀ ਆਪਦੀ ਆਪਦੀ ਅਲੱਗ ਅਲੱਗ ਜਗ੍ਹਾ 'ਤੇ ਸਾਂਭਣੇ ਪੈਂਦੇ ਨੇ। ਬਸ ਉਸੇ ਕਰਕੇ ਥੋੜ੍ਹਾ ਜਿਹਾ ਇਹ ਹੋ ਜਾਂਦਾ ਹੈ ਨਾ ਵੀ ਧੋਣ ਨਾਲੋਂ ਸਾਂਭਣੇ ਔਖੇ ਹੋ ਜਾਂਦੇ ਨੇ ਜ਼ਿਆਦਾ। ਬਸ ਕੁਛ ਜਿਵੇਂ ਨਵੇਂ ਕੱਪੜੇ ਸੀਗੇ ਵਿੱਚ ਅਤੇ ਉਹ ਫਿਰ ਅਲੱਗ ਤੋਂ ਰੱਖ ਦਿੰਦੀ ਹੁੰਦੀ ਹਾਂ, ਜਿਵੇਂ ਘਰ ਪਾਉਣ ਵਾਲੇ ਨੇ ਉਹ ਥੋੜ੍ਹੇ ਜਿਹੇ ਅਲੱਗ ਤੋਂ ਰੱਖੇ ਹੁੰਦੇ ਨੇ। ਅੱਜ ਧੋਇਆ ਹੋਇਆ ਸੀਗਾ ਸਿਰ ਅਤੇ ਬਸ ਇਹ ਸੀਗਾ, ਮੈਂ ਕਿਹਾ ਵੀ ਚਲੋ ਹੇਅਰ ਵਾਸ਼ ਕਰਦੇ ਹਾਂ ਜੀ ਅੱਜ। ਫਿਰ ਉਸ ਤੋਂ ਬਾਅਦ ਆਪਣੇ ਆ ਗਈ ਸੀ ਇਹ ਭੈਣ ਜਿਹੜੀ ਪਹਿਲਾਂ ਗੋਹਾ ਪੱਥਦੀ ਹੁੰਦੀ ਸੀ ਆਪਣੇ, ਇਹ ਸਰਦੀਆਂ ਤੋਂ ਇਹੀ ਗੋਹਾ ਪੱਥਦੀ ਸੀ। ਅਤੇ ਫਿਰ ਹੁਣ ਇਹ ਸੀ ਵੀ ਚਲੋ ਆਹ ਸੀ ਮੌਸਮ ਦਾ ਵੀ ਨਹੀਂ ਪਤਾ ਲੱਗਦਾ ਹੈਗਾ ਜੀ, ਉਹਦੇ ਕਰਕੇ ਫਿਰ ਲੱਗ ਗਏ ਸੀਗੇ ਜੀ ਪਾਥੀਆਂ ਲਗਾਉਣ। ਮਤਲਬ 2 ਦਿਨ ਹੋ ਗਏ ਸੀ, ਹਾਂਜੀ, ਮੈਨੂੰ ਲੱਗਦਾ 2 ਦਿਨ ਹੋ ਗਏ ਸੀਗੇ, ਥੋੜ੍ਹੀ ਥੋੜ੍ਹੀਆਂ ਕਰਕੇ ਲਗਾ ਲਈਆਂ ਸੀ ਬਸ ਜੀ। ਅੱਜ ਆਪਾਂ ਤਾਂ ਕੋਈ ਕੰਮ ਕੀਤਾ ਨਹੀਂ ਸੀ, ਨਾ ਹੀ ਕੋਈ ਹੈਗਾ ਸੀ, ਕਿਉਂਕਿ ਪਾਥੀਆਂ ਤਾਂ ਲਗਾ ਲਈਆਂ ਸੀਗੀਆਂ, ਇਹਨੇ ਭੈਣ ਨੇ ਹੀ ਲਗਾਤੀਆਂ ਸੀ। ਇਹਨੂੰ ਕਹਿ ਤਾ ਸੀ ਅਸੀਂ ਵੀ ਚੱਲ ਤੂੰ ਹੀ ਲਗਾ ਲਈ। ਮੰਮੀ ਕਰ ਰਹੇ ਸੀਗੇ ਉਹਦੀ ਥੋੜ੍ਹੀ ਜਿਹੀ ਹੈਲਪ, ਕਹਿੰਦੇ ਚੱਲ ਮੈਂ ਕਰਾ ਦਿੰਦੀ ਹਾਂ। ਫਿਰ ਉਹਨੂੰ ਵੀ ਇਹ ਸੀਗਾ ਵੀ ਚੱਲ ਕਹਿੰਦੇ ਵੀ ਦੁਪਹਿਰ ਜਿਹੇ ਤੋਂ ਬਾਅਦ ਹੀ ਆਉਂਦੀ ਹੁੰਦੀ। ਫਿਰ ਉਹਨੂੰ ਐਂ ਹੋ ਜਾਂਦਾ ਵੀ ਕਿਉਂਕਿ ਸਵੇਰ ਟਾਈਮ ਥੋੜ੍ਹੇ ਜਿਹੇ ਹੋਰ ਕੰਮ ਕਾਰ ਹੋ ਜਾਂਦੇ ਨੇ ਘਰਾਂ ਦੇ ਵਿੱਚ, ਤੁਹਾਨੂੰ ਪਤਾ ਹੀ ਆ ਹੈ ਨਾ, ਵੀ ਆਪਦੇ ਆਪਦੇ ਕੰਮ ਕਾਰ ਦੇਖਣੇ ਹੁੰਦੇ ਨੇ, ਹੈ ਨਾ। ਫਿਰ ਉਸ ਤੋਂ ਬਾਅਦ ਜੀ ਆਪਾਂ ਬਸ ਉੱਥੇ ਥੋੜ੍ਹੀ ਜਿਹੀਆਂ ਭੈਣ ਨਾਲ ਗੱਲਾਂ ਮਾਰੀਆਂ, ਮੰਮੀ ਉਹਨਾਂ ਨੂੰ ਸੁਣਾ ਕੇ ਦੋ ਚਾਰ ਕੁ ਗੱਲਾਂ ਜੀ ਆਪਾਂ ਫਿਰ ਆ ਗਏ ਸੀ ਅੰਦਰ। ਮੈਂ ਇੱਥੇ ਲੱਗ ਗਈ ਸੀ ਸਬਜ਼ੀ ਕੱਟਣ, ਸਬਜ਼ੀ ਬਣਾਉਣੀ ਸੀ ਅੱਜ। ਆਲੂ ਕੱਟਦੀ ਸੀ, ਨਾਲ ਮੈਂ ਤੜਕਾ ਤਿਆਰ ਕਰਨ ਲੱਗੀ ਹੋਈ ਸੀ। ਬਸ ਮੈਂ ਕਿਹਾ ਵੀ ਚਲੋ ਉਹ ਤਿਆਰ ਕਰਦੀ ਹਾਂ। ਫਿਰ ਕੁਛ ਸ਼ਾਮ ਜਿਹੇ ਨੂੰ ਹੋ ਜਾਂਦਾ ਮੈਨੂੰ 4-5 ਕੁ ਵਜੇ, ਜਿਵੇਂ ਕਈ ਵਾਰੀ ਤਾਂ ਥੋੜ੍ਹੀ ਜਿਹੀ ਜ਼ਿਆਦਾ ਧੁੱਪ ਹੋ ਜਾਂਦੀ ਹੈ ਜੀ, ਕਈ ਵਾਰੀ ਥੋੜ੍ਹਾ ਜਿਹਾ ਮੌਸਮ ਠੀਕ ਹੁੰਦਾ, ਜਿਵੇਂ ਹਵਾ ਵੀ ਵਧੀਆ ਚੱਲਦੀ ਹੁੰਦੀ ਆ, ਵੀ ਫਿਰ ਇੱਥੇ ਪਰਛਾਵਾਂ ਜਿਹਾ ਹੋ ਜਾਂਦਾ ਜੀ। ਉਹਦੇ ਕਰਕੇ ਫਿਰ ਵੀ ਚਲੋ ਬਾਹਰ ਬੈਠ ਕੇ ਨੇ ਸਬਜ਼ੀ ਵਗੈਰਾ ਤਿਆਰ ਕਰ ਲੈਂਦੇ ਹਾਂ। ਨਾਲੇ ਚਲੋ ਇਹ ਹੁੰਦਾ ਵੀ ਬਿੰਦ ਝੱਟ ਬੰਦਾ ਬਾਹਰ ਬੈਠ ਲੈਂਦਾ, ਨਹੀਂ ਤਾਂ ਸਾਰੀ ਦਿਹਾੜੀ ਹੈ ਨਾ ਅੰਦਰਾਂ ਦੇ ਵਿੱਚ ਰਹਿ ਰਹਿ ਕੇ ਵੀ ਇਹ ਹੋ ਜਾਂਦਾ ਵੀ ਗਰਮੀਆਂ ਗਰਮੀਆਂ ਤਾਂ ਬੰਦਾ ਕਮਰਿਆਂ ਤੱਕ ਹੀ ਸੀਮਿਤ ਰਹਿ ਜਾਂਦਾ ਵੀ ਕਿਉਂਕਿ ਸਵੇਰ ਟਾਈਮ ਤਾਂ ਵੈਸੇ ਵੀ ਟਾਈਮ ਨਹੀਂ ਹੁੰਦਾ ਹੈਗਾ, ਕੰਮਾਂ ਕਾਰਾਂ ਦੇ ਹੋ ਜਾਂਦੇ ਨੇ, ਕੰਮ ਕਾਰ ਹੋ ਜਾਂਦੇ ਨੇ, ਫਿਰ ਬਾਕੀ ਇੰਨਾ ਟਾਈਮ ਹੁੰਦਾ ਨਹੀਂ ਹੈਗਾ ਵੀ ਬੈਠ ਸਕੀਏ ਕਿਤੇ। ਬਸ ਜੀ ਸਬਜ਼ੀ ਤਿਆਰ ਕਰਕੇ ਨਾਲ ਦੀ ਨਾਲ ਫਿਰ ਮੈਂ ਲੱਗ ਗਈ ਸੀ ਤੜਕਾ ਲਗਾਉਣ। ਮੈਂ ਕਿਹਾ ਵੀ ਚਲ ਤੜਕਾ ਲਗਾਉਂਦੇ ਹਾਂ, ਨਾਲੇ ਫਿਰ ਮੇਰਾ ਥੋੜ੍ਹਾ ਜਿਹਾ ਅੱਜ ਮਨ ਕਰਿਆ ਆਇਆ ਸੀ, ਆਲੂ ਵੜੀਆਂ ਬਣਾਈਆਂ ਸੀਗੀਆਂ ਜੀ ਅੱਜ, ਪਕੌੜੇ ਤਾਂ ਨਹੀਂ, ਉਹ ਲੈ ਕੇ ਆਉਣ ਵਾਲੇ ਸੀਗੇ। ਵੈਸੇ ਤਾਂ ਜੀ ਮੈਨੂੰ ਜਾਣੀ ਮਤਲਬ ਅਸੀਂ ਸਾਰੇ ਹੀ ਤਕਰੀਬਨ ਥੋੜ੍ਹੇ ਜਿਹੇ ਮਿਕਸ ਜਿਹੀ ਵੱਧ ਬਣਾਉਂਦੇ ਨੇ, ਜਿਵੇਂ ਬੜੀਆਂ, ਪਕੌੜੇ, ਆਲੂ ਹੈ ਨਾ, ਉਹ ਹੋ ਜਾਂਦੀਆਂ ਨੇ। ਜਿਵੇਂ ਕਈ ਘਰਾਂ ਦੇ ਵਿੱਚ ਇਹ ਹੋ ਜਾਂਦਾ ਵੀ ਆਲੂ ਬੜੀਆਂ ਮਤਲਬ ਅਲੱਗ ਬਣਦੀਆਂ ਨੇ ਸੋਇਆਬੀਨ ਦੀਆਂ ਅਤੇ ਆਲੂ ਪਕੌੜੇ ਅਲੱਗ ਬਣਦੇ ਨੇ ਨਾ, ਬਟ ਸਾਡੇ ਤਾਂ ਮਿਕਸ ਹੀ ਬਣਦੇ ਨੇ ਨਾ, ਸਾਨੂੰ ਟੇਸਟੀ ਵੀ ਉਹੀ ਲੱਗਦੇ ਨੇ। ਨਾਲ ਦੀ ਨਾਲ ਜੀ ਚਲੋ ਆਪਾਂ ਸਿੰਪਲ ਜਿਹੇ ਤਰੀਕੇ ਨਾਲ ਜਿਵੇਂ ਆਮ ਤੜਕਾ ਲਗਾਉਂਦੇ ਜੀ, ਉਵੇਂ ਤੜਕਾ ਲਗਾ ਲਿਆ ਸੀਗਾ। ਨਾਲ ਬਣਾ ਲਿਆ ਸੀ ਅੱਜ ਮੈਂ ਕਸਟਰਡ, ਕਿਉਂਕਿ ਮੇਰੇ ਕੋਲ ਇੱਕ ਦੋ ਕੁ ਫਰੂਟ ਵਗੈਰਾ ਵੀ ਪਏ ਸੀਗੇ, ਤਾਂ ਕਰਕੇ ਮੈਂ ਕਸਟਰਡ ਤਾਂ ਬਣਾ ਹਟੀ ਸੀ। ਕਸਟਰਡ ਬਣਾ ਕੇ ਉਹਨੂੰ ਮੈਂ ਨਾ ਇੱਕ ਅਲੱਗ ਭਾਂਡੇ ਦੇ ਵਿੱਚ ਕੱਢ ਕੇ ਉਹਦੇ ਵਿੱਚ ਹੋਰ ਇੱਕ ਭਾਂਡੇ ਦੇ ਵਿੱਚ ਪਾ ਕੇ ਪਾਣੀ, ਪਾਣੀ ਵੀ ਨਹੀਂ ਸੀ, ਬਰਫ਼ ਤੋੜ ਲਈ ਸੀ ਮੈਂ, ਬਰੀਕ ਪੀਸ ਬਣਾ ਕੇ ਉਹਦੇ ਵਿੱਚ ਰੱਖ ਲਿਆ ਸੀ। ਮੈਂ ਕਿਹਾ ਵੀ ਫਿਰ ਚਲੋ ਰਾਤ ਨੂੰ ਖਾਣ ਤੱਕ ਵੀ ਹੋਰ ਕੁਛ ਤਾਂ ਹੁਣ ਠੰਡਾ ਹੋ ਜੂ, ਵੀ ਇਹਨੂੰ ਜਲਦੀ ਠੰਡਾ ਹੋਏ ਹੋਏ ਨੂੰ ਵੀ ਫਰਿੱਜ 'ਚ ਰੱਖ ਦੂੰਗੀ, ਵੀ ਫਰਿੱਜ 'ਚ ਰੱਖਿਆ ਹੋਇਆ ਫਿਰ ਥੋੜ੍ਹਾ ਜਿਹਾ ਜ਼ਿਆਦਾ ਹੋ ਜਾਂਦਾ, ਨਹੀਂ ਫਿਰ ਹੁਣ ਮੌਸਮ ਕਰਕੇ ਨਾ ਜਲਦੀ ਚੀਜ਼ ਠੰਡੀ ਨਹੀਂ ਹੁੰਦੀ ਹੈਗੀ। ਇਹ ਹੈਗੀ ਆ ਨੈਕਸਟ ਡੇ ਦੀ। ਇੱਥੇ ਹੈਗਾ ਸੀ ਦੁਪਹਿਰ ਦਾ ਟਾਈਮ। ਇੱਥੇ ਵੀ ਹੁਣ ਜਿਵੇਂ ਥੋੜ੍ਹਾ ਜਿਹਾ ਦਿਨਾਂ ਦਾ ਫਰਕ ਪੈ ਗਿਆ ਨਾ, ਦੁਪਹਿਰ ਜਿਹੇ ਨੂੰ ਭੁੱਖ ਲੱਗਦੀ ਹੈ। ਵੈਸੇ ਤਾਂ ਚਲੋ ਅਸੀਂ ਕਈ ਵਾਰੀ ਚਲੋ ਐਂ ਹੁੰਦਾ ਵੀ ਰੋਟੀ ਦੀ ਭੁੱਖ ਕਿਸੇ ਨੂੰ ਖਾ ਲੈਂਦੇ, ਬਟ ਨਹੀਂ, ਰੈਗੂਲਰ 'ਚ ਨਹੀਂ ਖਾਂਦੇ ਹੈਗੇ। ਫਤਿਹ ਸਕੂਲ ਤੋਂ ਆਇਆ ਸੀਗਾ, ਸਕੂਲੋਂ ਆਉਂਦੇ ਨੂੰ ਉਹਨੂੰ ਅੱਜ ਮੈਂ ਬਣਾਇਆ ਹੋਇਆ ਸੀਗਾ ਮਿੱਠਾ ਦਲੀਆ। ਨਮਕੀਨ ਦਲੀਆ ਜੀ ਸਾਡੇ ਕੋਈ ਵੀ ਨਹੀਂ ਖਾਂਦਾ ਹੈਗਾ, ਅਤੇ ਤਾਂ ਕਰਕੇ ਬਸ ਮਿੱਠਾ ਦਲੀਆ ਬਣਾਇਆ ਸੀ। ਵੈਸੇ ਵੀ ਨਾ ਜਿਵੇਂ ਗਰਮੀਆਂ ਨੇ, ਉਹਦੇ ਵਿੱਚ ਥੋੜ੍ਹਾ ਜਿਹੀ ਸ਼ੱਕਰ ਪਾ ਕੇ ਨਾ ਉਹ ਬਣਾਇਆ ਕਰੋ, ਬੱਚਿਆਂ ਲਈ ਬਹੁਤ ਵਧੀਆ, ਇਹ ਵੀ ਖੂਨ ਬਣਾਉਂਦਾ, ਆਇਰਨ ਵਗੈਰਾ ਹੈ ਨਾ, ਵੀ ਬਹੁਤ ਚੀਜ਼ਾਂ ਹੋ ਜਾਂਦੀਆਂ ਨੇ, ਬਹੁਤ ਤਾਕਤਵਰ ਆ ਬੱਚਿਆਂ ਲਈ। ਅਤੇ ਫਿਰ ਨਾਲ ਅਸੀਂ ਦੇਖਣ ਲੱਗੇ ਸੀ ਫੋਨ 'ਤੇ, ਪਤਾ ਨਹੀਂ ਕੋਈ ਫਿਲਮ ਚੱਲਦੀ ਸੀ ਸ਼ਾਇਦ, ਕੋਈ ਪਤਾ ਨਹੀਂ ਸੀਰੀਅਲ ਸੀਗਾ, ਅਤੇ ਇੱਦਾਂ ਚੱਲਦਾ ਸੀਗਾ। ਅਤੇ ਫਿਰ ਉਹ ਦੇਖਣ ਲੱਗੇ ਸੀ। ਮੈਂ ਕਿਹਾ ਵੀ ਚਲੋ ਕੁਛ ਦੇਰ ਨਾਲੇ ਚਲ ਮੈਂ ਵੀ ਫੋਨ ਦੇਖਦੀ ਹਾਂ, ਨਾਲੇ ਅਸੀਂ ਖਾਣ ਲੱਗੇ ਸੀ। ਅਤੇ ਹਜੇ ਬਾਹਰ ਵੀ ਬਹੁਤ ਜ਼ਿਆਦਾ ਧੁੱਪ ਸੀ। ਫਿਰ ਮੈਨੂੰ ਇਹ ਹੋ ਜਾਂਦਾ ਵੀ ਚਲ ਥੋੜ੍ਹੀ ਜਿਹੀ ਦੇਰ ਫੋਨ ਦੇਖ ਲੂੰ, ਫਿਰ ਸਕੂਲ ਦਾ ਕੰਮ ਕਰ ਲੂੰ ਜੀ। ਫਿਰ ਇਹ ਆਪਣੇ ਮਿਰਚਾਂ ਲੱਗਣ ਲੱਗ ਗਈਆਂ, ਥੋੜ੍ਹੀਆਂ ਜਿਹੀਆਂ ਹਜੇ ਲੱਗਣ ਲੱਗੀਆਂ ਨੇ। ਹਜੇ ਮੈਂ ਹਰੀਆਂ ਮਿਰਚਾਂ ਲੈ ਕੇ ਆਈ ਸੀਗੀ, ਹਰੀਆਂ ਮਿਰਚਾਂ ਲਿਆ ਕੇ ਉਹਨਾਂ ਦੀਆਂ ਆਪਾਂ ਬਸ ਇਹ ਥੋੜ੍ਹੀ ਜਿਹੀਆਂ ਹੀ ਸੀਗੀਆਂ, ਹਜੇ ਜ਼ਿਆਦਾ ਬਰੀਕ ਨੇ ਵੀ ਜ਼ਿਆਦਾ, ਜਿਵੇਂ ਹੁਣ ਹਜੇ ਫੁੱਲ ਜਿਹਾ ਆਉਣ ਲੱਗਿਆ, ਸਟਾਰਟਿੰਗ ਹੋਈ ਆ ਫੁੱਲਾਂ ਦੀ। ਅੱਜ ਇਹ ਸੀਗਾ ਵੀ ਚਟਣੀ ਕੁੱਟਾਂਗੇ, ਜਿਵੇਂ ਮੈਂ ਤੁਹਾਨੂੰ ਦੱਸਿਆ ਹੈ ਨਾ ਵੀ ਦਾਲ ਸਬਜ਼ੀ ਬਣਾਈ ਹੋਈ ਸੀਗੀ ਜੀ। ਹਾਂਜੀ, ਦਾਲ ਸਬਜ਼ੀ ਬਣਾ ਲਈ ਸੀਗੀ, ਪਿਆਜ਼ ਵਗੈਰਾ ਕੱਟ ਲਿਆ ਸੀ ਆਪਾਂ। ਪਿਆਜ਼ ਕੱਟ ਕੇ ਹਰੀਆਂ ਮਿਰਚਾਂ ਲਿਆ ਕੇ ਫਿਰ ਮੈਨੂੰ ਇਹ ਸੀ, ਮੈਂ ਕਿਹਾ ਵੀ ਚਲੋ ਬਾਅਦ ਵਿੱਚ ਕੁਛ ਹੈਗੀਆਂ ਸੀਗੀਆਂ ਥੋੜ੍ਹੀ ਜਿਹੀਆਂ, ਜਿਵੇਂ ਲਾਲ ਸੁੱਕੀਆਂ ਮਿਰਚਾਂ ਸੀਗੀਆਂ, ਉਹ ਕੁੱਟਣ ਵਾਲੀਆਂ ਸੀ, ਉਹ ਵੀ ਧੁੱਪ ਲਵਾ ਕੇ ਕੁੱਟੀਆਂ ਹੋਈਆਂ ਸੀਗੀਆਂ।
ਕੁੱਟੀਆਂ ਸੀ। ਫਿਰ ਨਾਲੇ ਮੈਂ ਕਿਹਾ ਵੀ ਚਲੋ ਫਿਰ ਵੀ ਹਰੀਆਂ ਹੀ ਚਟਣੀ ਕੁੱਟਦੇ ਹਾਂ, ਕਿਉਂਕਿ ਹੁਣ ਤਾਂ ਪੁਦੀਨਾ ਇਸ ਵਾਰ ਤਾਂ ਜੀ ਬਹੁਤ ਜ਼ਿਆਦਾ ਹੋਇਆ ਏ। ਇਹ ਆ ਵੀ ਜਿਵੇਂ ਸਰਦੀਆਂ ਦੇ ਵਿੱਚ ਨਾ ਕੋਰੇ ਜਿਹੇ ਦੇ ਨਾਲ ਖਤਮ ਹੋ ਜਾਂਦਾ, ਇਸ ਵਾਰ ਇੰਨੀ ਜ਼ਿਆਦਾ ਠੰਡ ਨਹੀਂ ਹੋਈ ਹੈਗੀ, ਉਹਦੇ ਕਰਕੇ ਥੋੜ੍ਹਾ ਬਹੁਤਾ ਹੀ ਖਤਮ ਹੋਇਆ ਸੀਗਾ। ਉਸ ਤੋਂ ਬਾਅਦ ਜਦੇ ਉਹ ਸਟਾਰਟਿੰਗ ਫਿਰ ਹਰਾ ਹੋ ਗਿਆ। ਤੁਸੀਂ ਦੇਖ ਸਕਦੇ ਹੋ ਇੰਨਾ ਜ਼ਿਆਦਾ ਪੁਦੀਨਾ ਹਰਾ ਹੋਇਆ ਹੋਇਆ ਨਾ ਬਹੁਤ। ਹਜੇ ਕਈ ਵਾਰੀ ਨਾ ਇਹ ਹੁੰਦਾ ਵਿੱਚੋਂ ਕੁਛ ਨਾ ਕੁਛ ਜੜ੍ਹਾਂ ਜਿਹੀਆਂ ਕੱਢਣੀਆਂ ਪੈਂਦੀਆਂ ਨੇ, ਨਹੀਂ ਬਹੁਤ ਜ਼ਿਆਦਾ ਫਿਰ ਹੋ ਜਾਂਦਾ। ਫਿਰ ਤਾਂ ਕਰਕੇ ਸਾਨੂੰ ਇਹ ਹੋ ਜਾਂਦਾ ਵੀ ਥੋੜ੍ਹਾ ਜਿਹਾ ਛਿੱਦਾ ਕਰਿਆ ਜਾਂਦਾ ਨਾ, ਫਿਰ ਥੋੜ੍ਹਾ ਜਿਹਾ ਠੀਕ ਰਹਿੰਦਾ। ਫਿਰ ਉਸ ਤੋਂ ਬਾਅਦ ਜੀ ਆਪਾਂ ਚਟਣੀ ਕੁੱਟ ਲਈ ਸੀ। ਅੱਜ ਬਾਹਰ ਹੀ ਮਿਕਸੀ ਰੱਖੀ ਹੋਈ ਸੀਗੀ ਆ ਥੋੜ੍ਹੀ ਜਿਹੀ। ਇਹ ਸੀ ਨਾ ਵੀ ਜਿਵੇਂ ਮੈਂ ਤੁਹਾਨੂੰ ਦੱਸਿਆ ਨਾ ਵੀ ਲਾਲ ਸੁਕਾਈਆਂ ਹੋਈਆਂ ਸੀ ਮਿਰਚਾਂ, ਉਹ ਕੁੱਟੀਆਂ ਹੋਈਆਂ ਸੀਗੀਆਂ, ਉਹ ਮੰਮੀ ਨੇ ਕੁੱਟ ਲਈਆਂ ਸੀ। ਕਹਿੰਦੇ ਚਲ ਮੈਂ ਜਦ ਨੂੰ ਮੈਂ ਚਟਣੀ ਦੀ ਤਿਆਰੀ ਕਰਨ ਲੱਗ ਗਈ ਸੀ। ਚਲੋ ਜੀ ਫਿਰ ਆਪਾਂ ਚਟਣੀ ਕੁੱਟ ਲਈ ਸੀਗੀ। ਮੈਂ ਕੁੱਟ ਕੇ ਫਿਰ ਬਾਅਦ ਵਿੱਚ ਮੈਨੂੰ ਇਹ ਸੀ, ਮੈਂ ਕਿਹਾ ਵੀ ਚਲੋ ਜੀ ਕੋਈ ਨਾ, ਥੋੜ੍ਹਾ ਜਿਹਾ ਟੇਸਟ ਵੀ ਕਰਕੇ ਦੇਖ ਲੈਣਾ ਚਾਹੀਦਾ ਏ। ਚਮਚ ਭੁੱਲ ਗਈ ਸੀਗੀ। ਫਿਰ ਜੀ ਆਪਾਂ ਕਰਦ ਨਾਲ ਹੀ ਕੰਮ ਸਾਰ ਲਿਆ। ਮੈਂ ਕਿਹਾ ਵੀ ਚਲੋ ਜੀ ਲਿਆ ਕਰਦ ਨਾਲ ਹੀ ਉਹਦੇ ਵਿੱਚੋਂ ਕੱਪ ਦੇ ਵਿੱਚੋਂ ਕੱਢਦੇ ਹਾਂ ਜੀ, ਫਿਰ ਨਾਲੇ ਥੋੜ੍ਹਾ ਜਿਹਾ ਟੇਸਟ ਕਰਦੇ। ਮੈਨੂੰ ਪਤਾ ਨਹੀਂ ਜੀ ਇਹ ਰੋਗ ਕਿੱਥੋਂ ਲੱਗ ਗਿਆ, ਮੈਂ ਤਾਂ ਬਹੁਤ ਭੁੱਲਦੀ ਹਾਂ ਜੀ ਚੀਜ਼ਾਂ, ਪਤਾ ਨਹੀਂ ਕਿਉਂ ਮੇਰੀ ਯਾਦਾਸ਼ਤ ਨੂੰ ਕੀ ਹੋ ਗਿਆ। ਮੈਨੂੰ ਜਾਣੀ ਆਪਦੇ ਆਪ ਨੂੰ ਇਹ ਲੱਗਦਾ ਨਾ ਵੀ ਕਈ ਵਾਰੀ ਤਾਂ ਨਾ ਗੱਲ ਕਰਦੇ ਕਰਦੇ ਹੀ ਦਿਮਾਗ 'ਚੋਂ ਨਿਕਲ ਜਾਂਦੀ ਵੀ ਕੀ ਗੱਲ ਕਰਦੇ ਸੀਗੇ। ਅਤੇ ਪਤਾ ਨਹੀਂ ਇਹ ਸਾਰਿਆਂ ਨਾਲ ਹੀ ਹੁੰਦਾ, ਪਤਾ ਨਹੀਂ ਮੇਰੇ ਨਾਲ ਹੀ ਹੁੰਦਾ ਜੀ। ਚਟਨੀ ਕੁੱਟ ਕੇ ਤਿਆਰ ਹੋ ਗਈ ਜੀ। ਬਸ ਹੁਣ ਆਪਾਂ ਬਣਾਵਾਂਗੇ ਸ਼ਾਮ ਦੇ ਫੁਲਕੇ, ਫਿਰ ਆਪਾਂ ਕੰਮ ਕਰਕੇ ਜੀ ਫ੍ਰੀ ਹੋ ਜਾਂਗੇ। ਕੁਛ ਹੁਣ ਥੋੜ੍ਹਾ ਜਿਹਾ ਮੌਸਮ ਆਹ ਗਰਮੀ ਕਰਕੇ ਵੀ ਇਹ ਹੋ ਜਾਂਦਾ ਵੀ ਥੋੜ੍ਹਾ ਜਿਹਾ ਜਲਦੀ ਕਰ ਲਈਦਾ ਵੀ ਹੁਣ ਜਿਵੇਂ ਫੁਲਕੇ ਵੀ ਠੰਡੇ ਨਹੀਂ ਹੁੰਦੇ ਹੈਗੇ। ਮਿਰਚ ਉਹਦਾ ਚਟਨੀ ਦਾ ਲੂਣ ਮਿਰਚ ਦੇਖਦੀ ਸੀਗੀ, ਅੱਜ ਥੋੜ੍ਹੀ ਜਿਹੀ ਜ਼ਿਆਦਾ ਸਪਾਈਸੀ ਬਣੀ ਸੀ। ਵੈਸੇ ਤਾਂ ਜੀ ਚਲੋ ਥੋੜ੍ਹਾ ਜਿਹਾ ਤਾਂ ਸਪਾਈਸੀ ਖਾਂਦੇ ਹਾਂ, ਪਰ ਇਹ ਸੀ ਅੱਜ ਥੋੜ੍ਹਾ ਜਿਹਾ ਫਰਕ ਸੀਗਾ। ਚਲੋ ਜੀ ਹੁਣ ਤਾਂ ਕੀ ਕਰ ਸਕਦੇ ਸੀਗੇ। ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਿਓ। ਚੈਨਲ 'ਤੇ ਨਵੇਂ ਹੋ ਸਬਸਕ੍ਰਾਈਬ ਜ਼ਰੂਰ।